ਦੀ ਆ। ਹੁਣ ਇਹਦੇ ਬਦਲੇ ਕੌਣ ਪੇ ਕਰੇਗਾ? 50-50 ਰੁਪਏ ਦਾ ਇੱਕ can ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ। ਹੁਣ ਇਹਦੀ ਤੇ ਵਾਪਸੀ ਜਾਣੀ ਸੀ, ਉਹ ਕਿੱਥੇ ਗਿਆ? ਉਹ ਤੇ ਸਾਡੇ ਪੱਲੇ ਪੈ ਗਿਆ। ਤੁਸੀਂ ਤੇ ਲੀਗਲ ਐਕਸ਼ਨ ਲੈ ਲਿਆ ਆਪਣਾ।
ਹਾਂ, ਬਸ।
What about that?
ਗੱਲ ਤਾਂ ਇਹ ਸੀ।
Legal action ਨਹੀਂ, ਮੇਰੀ ਗੱਲ ਸੁਣਨਾ, ਮੈਂ ਤੈਨੂੰ ਕੀ ਕਹਿ ਰਿਹਾ ਕਿ ਜਦੋਂ ਚੀਜ਼ ਤੁਸੀਂ ਸਾਰੀ ਇਹ ਤੁਹਾਡੀ ਦੁਕਾਨ ਹੈ, ਇਹਦੇ ਤੇ ਜਿਹੜੀ ਚੀਜ਼ ਡਿਸਪਲੇ ਹੋਏਗੀ, ਜਿਹੜੀ ਐਕਸਪਾਇਰਡ
Sir, what about that? ਹੁਣ ਉਹ ਸਰ, ਹਫ਼ਤੇ ਬਾਅਦ ਚੈੱਕ ਹੁੰਦੀ ਹੈ।
ਇਹ ਹਫ਼ਤੇ ਬਾਅਦ ਵਾਲੀ ਤੇ ਨਹੀਂ, ਇਹ ਤੇ ਇੱਕ ਇੱਕ ਮਹੀਨਾ ਐਕਸਪਾਇਰ ਹੈ।
ਸਰ, ਲੱਗੀ ਕਿੱਥੇ ਆ? ਵੇਖੋ ਤੇ ਸਹੀ।
2 ਮਹੀਨੇ ਐਕਸਪਾਇਰ ਹੋ ਗਏ।
ਲੱਗੀ ਕਿੱਥੇ ਆ? ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ ਕਿੱਥੇ ਆ? ਸਾਹਮਣੇ ਕਾਊਂਟਰ ਹੈ ਯਾਰ ਤੁਹਾਡਾ।
ਪਿੱਛੇ ਸਰ, ਉਹ ਸਮਾਨ ਫਰੂਟ ਦਾ ਪਿਆ ਹੁੰਦਾ, ਉੱਥੇ ਕੋਈ ਬੋਤਲ ਨਹੀਂ ਰੱਖੀ ਤੇ ਉੱਥੇ ਅੰਬ ਉਂਬ ਪਕਾਣੇ ਹੁੰਦੇ ਆ।
ਕੋਈ ਯਾਰ, ਮੈਨੂੰ ਸਾਰੇ ਕੰਮ ਦਾ ਪਤਾ।
ਸਰ, ਤੁਹਾਨੂੰ ਬਹੁਤ ਵਧੀਆ ਗੱਲ ਹੈ ਵਾਪਸੀ ਲੈਣ ਨੂੰ। ਉਹਦਾ ਸਰ ਨੇ ਜ਼ਿੰਮੇਵਾਰੀ ਚੁੱਕਣੀ ਹੈ ਕਿ ਰੀਅਲ ਵਾਲੇ 2 ਮਹੀਨੇ ਬਾਅਦ ਆਉਂਦੇ। ਆਪਾਂ ਬਾਰ-ਬਾਰ ਕਿਹਾ ਕਿ ਭਾਈ ਲੈ ਕੇ ਜਾਓ, ਲੈ ਕੇ ਜਾਓ।
ਬ੍ਰਦਰ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਜਦੋਂ ਕੋਈ ਚੀਜ਼ ਵਾਪਸੀ ਜਦੋਂ ਐਕਸਪਾਇਰ ਹੋਣੀ ਹੁੰਦੀ ਹੈ, ਉਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਉਹਨੂੰ ਲਿਖਣਾ ਹੁੰਦਾ ਨੋਟ ਫਾਰ ਸੇਲ, ਨਾ ਕਿ ਕਾਊਂਟਰਾਂ ਦੇ ਉੱਤੇ ਲਗਾਉਣਾ ਹੁੰਦਾ। ਉਹ ਪਏ ਨਾ ਬਾਹਰ ਪਿੱਛੇ ਡੱਬੇ, ਏਦਾਂ ਹੀ ਕੋਈ ਡੱਬਾ ਲਗਾਓ।
ਫਰੂਟ ਦਾ ਸੈਕਸ਼ਨ।
ਉਹ ਯਾਰ ਸੁਣ ਤੇ ਲੈ ਫਿਰ, ਤੂੰ ਸੁਣਨਾ ਤੇ ਚਾਹੁੰਦਾ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ। ਹੁਣ ਜਿੱਦਾਂ ਇਹ ਪਿੱਛੇ ਪਏ ਹੋਏ can, ਇਹ ਹੈਗੀ ਹਾਲ ਗੇਟ, ਪੁਰਾਣੀ ਸਬਜ਼ੀ ਮੰਡੀ 'ਚ। ਤੇ ਜਿੱਦਾਂ ਹੁਣ ਇਹ ਵੇਖੋ can ਪਏ ਹੋਏ ਜੇ, can ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ, ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀਏ, ਆਪਾਂ ਕਿਉਂ ਵੇਚੀਏ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀਏ, ਤੁਸੀਂ ਦੱਸੋ। ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ 2026। ਇਹ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਯਾਰ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ
ਸਰ, ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਨਾ ਵੜੇ ਆ। ਜਿੱਦਾਂ ਪਿੱਛੋਂ ਆਂਦੇ ਤੇ ਆਪਾਂ ਉੱਦਾਂ ਹੀ ਵਿੱਚ।
ਉੱਲੀ ਜੀ ਵੀ ਲੱਗੀ ਹੋਈ ਹੈ।
ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਨਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਆ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ। ਹੁਣ ਫਰੂਟ
ਅਫਸਰ ਵੱਲੋਂ ਕਿਹਾ ਗਿਆ ਵੀ ਇਹ 4 ਡਿਗਰੀ ਤਾਪਮਾਨ 'ਚ
ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ, ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੋ ਵੀ ਇਹਨਾਂ ਵੱਲੋਂ।
ਉਹ ਐਨਰਜੀ ਡਰਿੰਕ ਸਰ, ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ। ਹੁਣ ਸਰ ਅਗਲੇ 4 ਮਹੀਨਿਆਂ ਬਾਅਦ ਆਉਣ, 6 ਮਹੀਨਿਆਂ ਬਾਅਦ ਆਉਣ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਨਾ ਜਾ ਕੇ ਸੁੱਟ ਦੇਣਾ ਏ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ, ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਨੂੰ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤੇ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ। ਜਿਹੜਾ ਇਹਨਾਂ ਨੇ ਕੀਤਾ।
ਪਰ ਜਿਹੜਾ ਤੁਹਾਡਾ ਨੁਕਸਾਨ ਹੈ ਕੀ?
ਉਹ ਤੇ ਨੁਕਸਾਨ, ਉਹ ਤੇ ਇਹਨਾਂ ਨੂੰ ਭਰਨਾ ਚਾਹੀਦਾ, ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਨਾ ਹੁਣ ਕਰੋ।
ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡਾ?
ਸਾਡਾ ਹੋਇਆ 4800 ਦਾ।
ਇਹ ਵਿੱਚ
ਹਾਂ, 4800 ਦਾ ਸਾਰਾ can ਕੂਨ ਮਿਲਾ ਕੇ 4800 ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤਾਂ ਖੋਲ ਕੇ ਚਲੇ ਗਏ ਆ, ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ, ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ, ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਪੱਖ ਹੀ ਨਹੀਂ ਰੱਖਣ ਦੇਂਦੇ ਉਹ।
ਠੀਕ ਹੈ।
ਓਕੇ। ਹਾਂਜੀ ਸਰ, ਅੱਜ ਤੁਸੀਂ ਛਾਪੇਮਾਰੀ ਕੀਤੀ ਹੈ ਤੇ ਕੀ ਬਰਾਮਦ ਹੋਇਆ?
ਦੇਖੋ, ਸਾਨੂੰ ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤੱਲਕ ਅੱਜ ਅਸੀਂ ਇੱਥੇ ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, 2 ਤੋਂ 4 ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ।
ਸਰ, ਜੂਸ ਵਗੈਰਾ,
ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ ਆ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਸ ਦੇ ਉੱਤੇ ਜਿਹੜਾ ਅਸੀਂ ਕੁਝ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ ਬੀਵਰੇਜਿਸ ਉਹ ਐਕਸਪਾਇਰਡ ਨਿਕਲੇ ਆ। 15 ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ 10 ਦੇ ਕਰੀਬ ਜਿਹੜੇ ਸੀ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਤੇ ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਨਹੀਂ ਆਪਣੀ ਮੰਨ ਰਹੇ ਤੇ ਰੂਡਲੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਵੀ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਇਹਨਾਂ ਗਲਤ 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 ਵੀ ਬੋਲ ਰਹੇ।
ਦੇਖੋ ਜੀ, ਇਹਨਾਂ ਦਾ ਇਹ ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ। ਸੋ ਅਸੀਂ ਜਿੰਨਾ ਵੀ ਸੀਗਾ ਉਹ ਕਰ ਦਿੱਤਾ ਹੈ, ਕਿਉਂਕਿ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the expired products, not for sale. But ਇਹੋ ਜਿਹਾ ਕੁਝ ਨਹੀਂ ਸੀ।
ਤੇ ਸਰ, ਇਹਨਾਂ ਵੱਲੋਂ ਤਾਂ ਸਰ ਐਕਸਪਾਇਰ ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ ਗਾ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਸਰ, ਮੈਂ ਚਲਾਨ ਵਗੈਰਾ ਕੱਟਤਾ ਇਹਨਾਂ ਦਾ?
ਬਿਲਕੁਲ ਜੀ, ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ ਕੱਢ ਦਿੱਤਾ।
ਠੀਕ।